ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਪਿੰਡ ਚੋਟੀਆਂ,
ਪਿੰਡ ਚੋਟੀਆਂ ਆ ਗਿਆ ਸੱਜਣੋ,
ਤਹਿਸੀਲ ਧਰਮਕੋਟ।
ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਜਾਂਦਾ, ਨੇੜੇ ਫਤਿਹਗੜ੍ਹ ਚੂੜੀਆਂ, ਮੰਨ ਲਓ ਧਰਮਕੋਟ। ਹਾਂਜੀ,
ਚੂੜੀਆਂ ਨਹੀਂ, ਪੰਚਤੂਰ ਚੂੜੀਆਂ, ਫਤਿਹਗੜ੍ਹ ਸ਼ਾਹ ਸ਼ਾਹ
ਨਹੀਂ ਨਹੀਂ, ਫਤਿਹਗੜ੍ਹ ਪੰਚਤੂਰ ਸੱਜਣੋ, ਸੌਰੀ, ਫਤਿਹਗੜ੍ਹ ਪੰਚਤੂਰ। ਤੇ ਬਾਕੀ ਸਾਰੇ ਭੈਣਾਂ ਭਰਾ ਸੱਜਣੋ ਜਿਹੜੇ ਸੱਜਣ ਨੂੰ ਮਿਲਾਵਾਂਗੇ ਤੁਹਾਨੂੰ, ਤਕਰੀਬਨ ਸਾਰੇ ਭੈਣਾਂ ਭਰਾ ਜਾਣਦੇ ਆ।
ਭੀੜੀ ਕਰ ਜਾ।
ਨੰਬਰ ਸਕਰੀਨ ਤੇ ਚੱਲੂਗਾ, ਲੋਕੇਸ਼ਨ ਪ੍ਰੋਪਰ ਲਾ ਦਿਆਂਗੇ ਆਪਾਂ। ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਆ ਸੱਜਣੋ। ਤੇ ਜਿਨ੍ਹਾਂ ਦੇ ਵਿੱਚੋਂ ਅੱਜ ਤੁਹਾਨੂੰ 7 ਝੋਟੀਆਂ ਸੂਈਆਂ ਸਵਾਈਆਂ ਤੇ ਇੱਕ ਹੀ ਸਿਰਫ ਗੱਭਣ ਝੋਟੀ ਵਿਖਾਵਾਂਗੇ। ਬਾਕੀ ਕਿੰਨਾ ਕਿੰਨਾ ਦੁੱਧ ਆ, ਜਿਹੜਾ ਵੀ ਹਿਸਾਬ ਕਿਤਾਬ ਹੋਇਆ ਆਪਾਂ ਮਾਲਕਾਂ ਤੋਂ ਪੁੱਛਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਆ ਸੱਜਣੋ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਹ ਦੇਖੋ ਲੇਵਾ ਭਾਂਡਾ, ਬਹੁਤ ਹੀ ਚੰਗੀ ਝੋਟੀ ਆ ਸੱਜਣੋ। ਸੋਨੂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ,
ਹਾਂ ਹਾਂ, ਕਿਰਪਾ ਗੁਰੂ ਰਾਮਦਾਸ ਦੀ ਬੜੀ ਜੀ।
ਸ਼ੁਕਰ ਆ।
ਹਾਂਜੀ, ਤੇ ਆਪਣੇ ਕੋਲ 7 ਸੂਈਆਂ ਤੇ ਇੱਕ ਗੱਭਣ ਹੈ ਸੰਧੂ ਸਾਹਿਬ।
ਓਕੇ, ਤਾਜ਼ੀਆਂ ਗਿੱਲੇ ਬੱਚਿਆਂ ਦੇ।
ਹਾਂ, ਤਾਜ਼ੀਆਂ ਸੂਈਆਂ ਸੱਤੇ ਹੀ। ਹਾਂ, ਗਿੱਲੇ ਬੱਚਿਆਂ ਤੇ 12-12 ਕਿਲੋ ਦੁੱਧ ਕੰਡੇ ਵਾਲਾ, ਕੰਡਾ ਲਾ ਕੇ ਲਿਜਾ ਸਕਦਾ।
ਓਕੇ, 12-12 ਕਿਲੋ ਦੁੱਧ ਚਵਾਵਾਂਗੇ।
ਹੱਥ ਜੋੜ, ਹਾਂ, ਚੋਣ ਵਾਲਾ। ਹੱਥ ਜੋੜ ਕੇ ਬੇਨਤੀ, ਸਾਈ ਦੀ ਵੀ ਲੋੜ ਨਹੀਂ, ਚੋ ਕੇ ਤਸੱਲੀ ਕਰਕੇ ਆਪਦੀ ਪਹਿਲੋਂ ਫਿਰ ਗੱਲ ਕਰਨ।
ਓਕੇ
ਠੀਕ ਹੈ ਜੀ।
ਓਕੇ, ਤੇ ਸੋਨੂੰ ਆਪਣਾ ਜਿਵੇਂ ਪ੍ਰੋਪਰ ਇੱਥੋਂ ਦਾ ਐਡਰੈਸ ਦੱਸ ਮੇਰਾ ਭਰਾ, ਕਿਉਂਕਿ
ਆਪਣਾ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਨੰਬਰ 9856917707।
ਓਕੇ
ਜੇ ਲੋਹੀਆਂ ਸਾਈਡ ਤੋਂ ਆਉਣਾ ਹੈ ਤੇ ਆਪਾਂ ਨੂੰ ਹੈਗਾ 10-12 ਕਿਲੋਮੀਟਰ।
ਲੋਹੀਆਂ,
ਲੋਹੀਆਂ ਮੋਗਾ ਇੱਥੋਂ ਹੈਗਾ ਆਪਾਂ ਨੂੰ 15-16 20 ਕਿਲੋਮੀਟਰ, ਸੌਰੀ।
ਓਕੇ ਮੋਗਾ, ਉਹ ਧਰਮਕੋਟ ਰਹਿ ਗਿਆ 13-14।
ਹਾਂ ਹਾਂ, ਮੋਗਾ। ਧਰਮਕੋਟ ਰਹੇਗਾ 13-14 ਕਿਲੋਮੀਟਰ। ਹਾਂਜੀ ਹਾਂਜੀ, ਕਰੀਏ ਸ਼ੁਰੂ ਆਪਾਂ ਵੱਡੀ ਮੈਂਹ ਤੋਂ ਹੀ।
ਓਕੇ ਓਕੇ ਓਕੇ, ਤੇ ਓਕੇ
ਹਾਂ, ਪਰਸੋਂ ਤੜਕੇ ਦੀ ਸੰਧੂ ਸਾਹਿਬ ਸੂਈ ਆ, ਨੀਲੀ ਰਾਵੀ ਦੀ ਕੱਟੀ ਆਈ ਆ, ਲੰਮੇ ਪਈ ਹੋਈ।
ਓਕੇ, ਪਰਸੋਂ ਤੜਕੇ ਦੀ ਸੂਈ ਆ ਤੇ ਮਗਰ ਆ ਗਈ ਨੀਲੀ ਰਾਵੀ ਦੀ ਕੱਟੀ।
ਹਾਂਜੀ ਹਾਂਜੀ, ਨੀਲੀ ਰਾਵੀ ਦੀ ਕੱਟੀ ਵਿਖਾਓ ਮਾੜੇ ਥਣ ਥੁਣੇ ਦੇ।
ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਭਾਂਡਾ ਲੱਗਾ ਮੈਂ ਇਹਨੂੰ, ਹਨਾ?
ਹਾਂਜੀ, ਬੜੀ ਬਹੁਤ ਚੰਗੀ ਆ ਸੰਧੂ ਸਾਹਿਬ।
ਗਾੜੀ ਵੀ ਬਹੁਤ ਚੰਗੀ ਹੋਊ।
ਜੇ ਕਹਿਣ ਨੂੰ ਤੇ ਭਾਵੇਂ ਆਪਾਂ ਹੁਣ ਵੀ 15-16 ਕਹਿ ਦਈਏ, ਚੋਣ ਵਾਲਾ 10 ਕਿਲੋ ਬੋਲਾ,
ਠੀਕ ਆ, 10 ਕਿਲੋ ਜਿਹੜਾ ਮਰਜ਼ੀ ਭੈਣ ਭਰਾ ਜੇ।
ਮੈਂ ਨਾ 3 ਟਾਈਮ ਚੋਲੇ, ਕੋਈ 4 ਚੋਲੇ, ਤਸੱਲੀ ਕਰਕੇ ਆਪਦੀ ਲੈ ਜਾਵੇ ਬਿਨਾਂ ਸਾਈ ਤੋਂ।
ਓਕੇ ਓਕੇ, ਸਿਆਣੀ ਗੱਲ, ਠੀਕ ਆ ਠੀਕ ਆ।
ਸਾਈ ਦੀ ਲੋੜ ਨਹੀਂ। ਠੀਕ ਹੈ ਜੀ।
ਵੀ ਜਿਹਦੇ ਮਨ ਨੂੰ ਚੰਗੀ ਲੱਗਦੀ ਇੱਥੇ ਆ ਜੇ ਤੇ ਆ ਕੇ ਚੋ ਕੇ ਵੇਖੇ, ਤੇ ਉਸ ਤੋਂ ਬਾਅਦ
ਹਾਂ, ਤਸੱਲੀ ਲੈ ਲੈ, ਹਾਂ ਲੈ ਲੈ, ਚੋ ਕੇ ਤਸੱਲੀ ਕਰ ਲੈ। ਭੂਰ ਛੱਟਾ ਹੋਵੇ ਕਿਸੇ ਮੈਂਹ ਦੇ, ਇੰਨੀਆਂ ਮਹੀਂ ਚ ਆਪਾਂ ਵਾਰ-ਵਾਰ ਨਹੀਂ ਕਹਿਣਾ, ਤੇਲ ਖਰਚਾ ਮੇਰਾ ਹੋਊ।
ਹਾਂ
ਕਿਸੇ ਮੈਂਹ ਦੇ ਵੀ ਨਿਕਲਦਾ।
ਵੀ ਸਾਰੀਆਂ ਮਈਆਂ ਦੇ ਵਿੱਚੋਂ ਕਿਸੇ ਦੇ ਥਣ 'ਚ ਕੋਈ ਫਾਲਟ ਹੋ ਜੇ ਤੇ ਆਪਾਂ ਦੇਣਦਾਰ ਹਨਾ।
ਹਾਂ, ਤੇਲ ਖਰਚਾ ਦੇਣਦਾਰ। ਹਾਂਜੀ
ਵਾਕਿਆ ਹੀ ਠੀਕ ਆ। ਕੱਢੀਏ ਬਾਹਰ ਇਹਨੂੰ ਸ਼ਾ,
ਹਾਂ, ਦੁੱਧ ਸੰਧੂ ਸਾਹਿਬ ਇਹ ਆਪਾਂ ਵੈਸੇ ਦੱਸਦੇ ਨਹੀਂ ਹੁੰਦੇ ਕਿਉਂਕਿ ਕਰਮਾਂ ਵਾਲੀਆਂ ਅੱਗੋਂ ਆਈਆਂ ਹੁੰਦੀਆਂ, ਜਿੰਨੇ ਵੇਚਣੀ ਹੁੰਦੀ ਉਹ 15-16 ਜਾਂਦਾ।
ਐਵੇਂ ਹੀ ਗੱਲ ਆ।
ਠੀਕ ਹੈ ਜੀ, ਆਪਦੀ ਸਮਝ ਲਾਵੇ ਵੀ ਗਾਂ ਨੇ 14 ਦੇਣਾ ਜਾਂ 15 ਜਾਂ 12।
ਹਾਂਜੀ,
ਹੁਣ ਆਪਦੀ ਸੇਵਾ ਆਪਣੇ ਘਰੋਂ 10 ਕਿਲੋ ਬੋਲਾ ਲੈ ਜੇ।
ਆਪਦੀ ਸੇਵਾ ਦੇ ਝੋਲੇ ਆਪਣੇ ਕੋਲੋਂ 10 ਚੋ ਕੇ ਲੈ ਜੇ।
ਨੀਲੀ ਰਾਵੀ ਦਾ ਬੱਚਾ ਨਾਲੇ ਮਾੜੇ ਮਾਰ ਦਿਆ ਕੈਮਰਾ।
ਹਾਂਜੀ ਹਾਂਜੀ, ਕੱਟੀ ਆ ਗਈ ਮਗਰ।
ਹਾਂ, ਕੱਟੀ ਆ ਗਈ।
ਤੇ ਸੂਆ ਕਿਹੜਾ ਸੂਈ ਸੋਨੂੰ ਵੀਰੇ?
ਸੰਧੂ ਸਾਹਿਬ ਆਪਾਂ ਤੀਜਾ ਮੰਨ ਕੇ ਲਈ, ਅੱਗੋਂ ਵੀਰ ਆਪਦੀ ਸਮਝ ਲਾ ਲੈਣਾ।
ਓਕੇ, ਸਿਆਣੀ ਗੱਲ,
ਹਾਂ
ਖੁੱਲੇ ਖਾਤੇ ਹੀ ਆ ਵੀ ਅਗਲਾ ਆਪਦੀ ਪਰਖ ਨਰਖ ਕਰ ਲੇ ਵੀ ਸੂਆ ਕਿਹੜਾ ਲਾਉਣਾ।
ਹਾਂਜੀ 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 ਹਾਂਜੀ। ਕੱਦ ਵਿਖਾਈਓ ਵੀ ਕੱਦ ਤੋਂ ਜੇ ਕੋਈ ਮਾੜੀ ਛੋਟੀ ਨਾ ਹੋਈ ਤੇ ਛੋਟੀ ਦੱਸਣੀ, ਜਿਹੜੀ ਵੱਡੀ ਹੋਈ ਆਪਾਂ ਵੱਡੀ ਦੱਸਣੀ।
ਹਾਂ, ਵੱਡੀ ਦੱਸਣੀ ਨਹੀਂ।
ਹਾਂ ਬਸ ਉਹ ਚੱਲ।
ਕੱਦ ਬਹੁਤ ਸੋਹਣਾ, ਬਾਕੀ ਵਿਰਲ ਬਹੁਤ ਸੋਹਣੀ ਆ ਸੱਜਣੋ। ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਇੱਥੋਂ ਚੈੱਕ ਕਰਿਓ, ਬੜੀਆਂ ਵਿਰਲਾਂ ਤੇ ਥਣ ਲੱਗੇ ਆ ਤੇ ਮੇਰਾ ਮੰਨਣਾ ਵੀ ਗਾੜੀ ਚੰਗੀ ਹੋਊਗੀ ਮਹਿੰਦੀ ਨਾ, ਬਹੁਤ ਚੰਗਾ ਦੁੱਧ ਭਰੂਗੀ।
ਨਾ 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 ਸੰਧੂ ਸਾਹਿਬ 2 ਕਿਲੋ ਗਾੜ ਏ ਮੈਂ ਦੀ, ਚੋਣ ਬੜਾ ਮੈਨੂੰ ਲੱਗਾ ਸਪੈਸ਼ਲ।
ਹਾਂ, ਥਣ ਬੜਾ ਸਾਫ਼ ਲੱਗਾ।
ਕਈਆਂ ਦੇ ਵਿੱਚੋਂ ਵੀਡੀਓ ਦਾ ਆਪਾਂ ਮਾਰ ਦਿਆਂਗੇ ਧਾਰਾਂ, ਫਿਰ ਵੀਡੀਓ ਬਾਹਲੀ ਲੰਮੀ ਹੋ ਜਾਣੀ।
ਹਾਂ, ਬਾਕੀ ਸਫਾਈਆਂ ਬਹੁਤ ਲੱਗੀਆਂ ਹਨਾ।
ਹਾਂ ਹਾਂ ਹਾਂਜੀ
ਕਿਆ ਬਾਤ ਆ ਸੱਜਣੋ, ਵੇਖੋ ਵਿਰਲਾ ਤੇ ਥਣ ਕਿਆ ਬਾਤ ਵਾਲੇ ਲੱਗੇ ਆ। ਮਗਰ ਇਹਦੇ ਕੱਟੀ ਆ ਹਨਾ।
ਹਾਂਜੀ, ਕੱਟੀ ਆਵੇ ਨੀਲੀ ਰਾਵੀ ਸੁੱਤੀ ਪਈ।
ਓਕੇ, ਆ ਸੱਜਣੋ ਰੈਸਟ ਮਾਰਨ ਡਈ, ਸੁੱਤੀ ਪਈ ਏ।
ਹਾਂ ਹਾਂ ਹਾਂ, ਨਾੜੂ ਬੱਚਾ।
ਆ ਵੇਖੋ ਨਾੜੂਆ ਨਾਲ ਆ। ਓਕੇ ਰਿਪੋਰਟ ਆ। ਕੱਟੀ ਬਹੁਤ ਸੋਹਣੀ ਲੱਗੀ ਹਨਾ,
ਹਾਂਜੀ
ਕੱਟੀ ਕਿੱਡੀ ਚੰਗੀ ਨੀਲੀ ਦੀ ਲੱਗੀ ਵੇਲਾ।
ਹਾਂ ਸੰਧੂ ਸਾਹਿਬ ਟੀਕਾ ਭਰਾਇਆ, ਕੱਟੀ ਬਹੁਤ ਚੰਗੀ ਕੰਮ ਦੀ ਮਗਰ। ਹਾਂ ਹਾਂ ਹਾਂ, ਇਹਦਾ ਬੱਚਾ ਲਾਈ ਦੇ ਅੱਗੇ।
ਹਾਂ, ਮੋਹਰਾ ਦੀ ਮੈਂ ਤੇ ਕੱਟੀ ਨੀਲੀ ਦੀ। ਓਕੇ, ਤੇ ਸਾਹਿਬ ਇਹਦਾ ਰੇਟ?
ਹਾਂ ਸੰਧੂ ਸਾਹਿਬ ਆਪਣੀ ਪਹਿਲੀ ਵੀਡੀਓ ਤੁਹਾਡੇ ਚੈਨਲ ਤੇ ਆਪਾਂ ਰੇਟ ਉਹ ਕਰਨੇ ਵੀ ਜਿਹੜੀ ਫਾਲੋ ਫਾਲੇ ਹੋ ਜੇ, ਇਹ ਨਹੀਂ ਵੀ ਆਪਾਂ ਗਲਤ ਮੁੱਲ ਕਰੀ ਜਾਣਾ ਤਾਂ ਅਗਲੇ ਨਾਲ ਭਕਾਈ ਕਰੀ ਜਾਣੀ।
ਹਾਂਜੀ, ਓਕੇ।
ਠੀਕ ਹੈ ਜੀ,
ਹਾਂ, ਨਹੀਂ ਸਿਆਣੀ ਗੱਲ, ਲੈਣ ਦੇਣ ਹੀ ਰੱਖਾਂਗੇ।
ਲੈਣ ਦੇਣ ਮੁੱਲ ਸੰਧੂ ਸਾਹਿਬ ਕਰ ਲਈਏ 1.15 ਜਾਂ ਕਰ ਲਈਏ 20, 1.10 ਲੈਣਾ ਜਾਇਜ਼
1,10,000 ਰੁਪਈਆ ਲੈਣਾ ਤੇ ਦੁੱਧ ਚਵਾਉਣਾ 10 ਬੌਲਾ ਹੀ, ਮਗਰ ਨੀਲੀ ਦੀ ਕੱਟੀ ਵੀ ਦੇਣੀ ਆ।
ਲੈਣਾ, ਛੋੜ ਛਾੜ ਕਰ ਦਿਆਂਗੇ। 10 ਕੁ ਬੋਲਾ ਨੀਲ ਮਗਰ, ਹਾਂ ਮਗਰ ਕੱਟੀ ਵੀ ਦੇਣੀ। ਗਾਂ ਅਗਲਾ ਦੁੱਧ ਆਪਦੀ ਸਮਝ ਲਾਉਣੀ ਵੀ 12 ਚੋਣਾ ਜਾਂ 14 ਇੰਦਾ ਨਹੀਂ।
Okay okay
ਚੱਲ ਲਾ ਦੇ ਕੋਈ ਨੀ, ਬੱਚਿਆਂ ਨੂੰ ਲਾ ਦੇ ਕੋਈ।
okay okay okay,
ਆਜੋ ਅੰਦਰ ਆਪਾਂ ਪਸਮ ਦੀ ਇੱਧਰ ਮਾਰ ਲਈ। ਮੋਦੀ ਦੀ ਸੰਧੂ ਸਾਹਿਬ ਆ ਬਾਈ।
ਠੀਕ ਹੈ, ਠੀਕ। ਇਹ ਪਹਿਲਣ ਕੱਟੀ?
ਹਾਂ, ਚੌਗੀ ਮੂੰਹ ਮੋਦੀ ਦੀ।
ਓਕੇ,
ਹਾਂ, 11 ਕਿਲੋ ਦੁੱਧ, 10 ਕਿਲੋ ਦੀ ਫੁੱਲ ਗਰੰਟੀ, 10 ਦਿਨਾਂ ਦਾ ਸੂਆ।
ਦੁੱਧ 11 ਤੇ 10 ਦੀ ਫੁੱਲ ਗਾਰੰਟੀ।
ਹਾਂ, ਚੋਣ ਥਣ ਤੁਹਾਨੂੰ ਵਿਖਾਓ ਇਹਨਾਂ ਦੇ।
ਹਾਂ ਯਾਰ, ਲੇਵਾ ਭਾਂਡਾ ਲਾਲੀ ਵਾਲਾ, ਕਿਆ ਬਾਤ ਹੈ।
ਹਾਂਜੀ,
ਇਹਨੂੰ ਆਪਾਂ ਬਾਹਰ ਕੱਢ ਲਈਏ ਹਨਾ।
ਕੱਢਣ ਲੱਗੇ ਬਸ ਆਵੇ ਕੱਢਣੀ।
ਓਕੇ, ਇਹਦੇ ਮਗਰ ਬੱਚਾ ਸੋਨੂੰ ਕੱਟਾ ਕੇ ਕੱਟੀ?
ਇਹਦੇ ਮਗਰ ਕੱਟਾ ਜੀ, ਕੱਟਾ ਜੀ, ਕੱਟਾ ਜਿੰਦੇ ਮਗਰ ਕੱਟਾ ਆ, ਕੱਟਾ ਦੱਸਾਂਗੇ।
ਲਓ ਵੀ ਸੱਜਣੋ, ਇਹਦੇ ਮਗਰ ਆ ਗਿਆ ਕੱਟਾ। 2 ਨੰਬਰ ਤੇ ਝੋਟੀ ਜਿਹੜੀ ਵਿਖਾ ਰਹੇ ਆ।
ਆ ਜੀ
ਦੁੱਧ ਦਾ ਵਿਖਾਲਾ 11 ਕਿਲੋ ਦਾ, ਤੁਸੀਂ 10 ਮੰਨ ਕੇ ਸੌਦਾ ਵੀਰ ਕਹਿੰਦਾ ਕਰ ਲਿਓ, ਖੁੱਲਾ ਦੁੱਧ ਹੋਊਗਾ। ਆਪ ਮੋਦੀ ਦੀ ਆ ਓਏ ਸੱਜਣੋ, ਕਿਆ ਬਾਤ ਆ। ਵੇਖੋ ਲੇਵਾ ਭਾਂਡਾ ਲੱਗਾ ਕੱਟੀ ਨੂੰ, ਕਿਆ ਬਾਤ ਆ ਯਾਰ। ਸਫਾਈਆਂ ਰੂਹ ਖੁਸ਼ ਹੁੰਦੀ ਆ ਤੇ ਆਉਂਦੇ ਸੂਏ ਨੂੰ ਬਹੁਤ ਸ਼ਾਨਦਾਰ ਝੋਟੀ ਸੱਜਣੋ ਘਰੇ ਤਿਆਰ ਹੋਣੀ ਆ, ਕਿਉਂਕਿ ਹਜੇ 4 ਦੰਦ ਆ।
ਮੈਂ ਬੰਨ ਦੇ ਬੱਚਾ, ਧਾਰਾ ਮਾਰ ਦੇ, ਸਾਇਰਨ ਸਾਇਰਨ ਅੱਗੇ ਬੱਚਾ ਬੰਨ ਦੇ।
ਵੇਖੋ ਉਹਦੇ ਥੱਲੇ ਭਰਾ ਨੇ ਕੱਟੀ ਛੱਡਤੀ ਸੀ, ਉਹਦੀਆਂ ਕਹਿੰਦਾ ਦੋ ਦੋ ਧਾਰਾਂ ਜ਼ਰੂਰ ਚੈੱਕ ਕਰਾਈਏ ਵੀ ਚਵਾਈ ਇਹੋ ਜਿਹੀ ਲੱਗੀ ਆ ਮੱਛੀ ਮੋਟਰ ਵਾਲੀ। ਵੇਖੋ ਸੋਨੂੰ ਸਵਾਦ ਹੀ ਆਉਂਦਾ ਉਹ ਚੋਣ ਲੱਗਿਆ।
ਸੰਧੂ ਸਾਹਿਬ ਬਾਹਲੀ ਚੋਣ ਚਾਣ ਸਪੈਸ਼ਲ ਆ।
ਹਾਂ, ਥਣ ਹੀ ਬਾਹਲਾ ਲੱਗਾ। ਇਹ ਮੈਂਹ ਨੇ ਦੁੱਧ ਕੱਢ ਵੀ ਦੇਣਾ, ਇਹ ਨਹੀਂ ਗੱਲ ਵੀ ਅਗਲੇ ਨੇ ਗਲਤ ਦੱਸਿਆ ਆਪਾਂ ਨੂੰ।
ਸੰਧੂ 14 ਕਿਲੋ ਖੁੱਲਾ ਡੁੱਲਾ ਦੇਣਾ।
ਆਰਾਮ ਨਾਲ ਦੇਊਗੀ, ਆਰਾਮ ਨਾਲ।
ਹਾਂ, ਬਾਕੀ ਅੱਗੋਂ ਵੀਰ ਜੀ ਸੰਧੂ ਸਾਹਿਬ ਸੇਵਾ ਦਾ ਦੁੱਧ ਹੁੰਦਾ, ਠੀਕ।
ਕੱਦ ਬਾਡੀ ਬਹੁਤ ਤਗੜੀ ਆ ਮੈਂ ਦੀ। ਸੇਵਾ ਦਾ 1.10 ਹਨਾ ਲੈਣੇ ਆ।
ਹਾਂ, ਜਿਹੜੇ ਪੈਸੇ ਲੈਣੇ ਆ। ਹਾਂਜੀ,
ਤੇ ਇਹਦਾ ਸੂਆ ਕਿੰਨੇ ਕੁ ਦਿਨਾਂ ਦਾ ਦੱਸਤਾ?
ਇਹ 10 ਦਿਨਾਂ ਦਾ ਬੱਚਾ, ਉਹ ਕੱਟਾ ਗੋਠ ਵਾਲਾ।
ਕੱਟਾ ਗੋਠ ਵਾਲਾ।
ਹਾਂਜੀ, ਬਾਹਲੀ ਸਪੈਸ਼ਲ ਆ ਜੀ।
ਓਕੇ, ਚੋਣ ਇਹਦੀ ਵੀ 100 ਦੀ 100 ਸਪੈਸ਼ਲ।
ਹਾਂਜੀ ਸੰਧੂ ਸਾਹਿਬ ਮੁੱਲ ਇੱਕ 20 ਕਰ ਲਈਏ, 15 ਕਰ ਲਈਏ, ਇੱਕ 12 ਲੈਣਾ ਜੀ।
ਇਹਦਾ ਰੇਟ ਸ਼ਾਹ ਜੀ, ਕੱਟੀ ਚੰਗੀ ਆ, 1,12,000 ਰੁਪਈਆ ਲੈਣਾ ਰੇਟ। ਠੀਕ ਆ ਤੇਰੇ, ਕੋਈ ਐਵੇਂ ਵੀ ਮੰਨ ਕੇ ਚੱਲ 1.35 40 ਮੰਗੀ ਜਾਈਏ ਹਨਾ।
ਹਾਂਜੀ, ਜਾਇਜ਼ ਆ, ਫਾਲਤੂ ਰੇਟ ਨਹੀਂ ਆਪਾਂ ਮੰਗ, ਨਹੀਂ ਜੀ ਨਹੀਂ, ਆਪਾਂ ਉਹ ਕਿਸੇ ਵੀਰ ਨੇ ਇਹ ਵੀ ਨਹੀਂ ਆਖਣਾ ਉਹਨੇ ਆਪਦੀ ਸਮਝ ਲਾਉਣੀ, ਆਪਾਂ ਆਪਦੀ ਲੈਣੀ ਆ, ਠੀਕ ਹੈ ਜੀ।
ਨਹੀਂ ਨਹੀਂ ਨਹੀਂ, ਸਿਆਣੀ ਗੱਲ, ਸਿਆਣੀ ਗੱਲ।
ਹਾਂ ਹਾਂ,
ਓਕੇ,
ਬੱਚਾ ਕੱਢ ਦੀ ਪਰ।
ਤੇ ਆ ਗਈ ਹੁਣ 3 ਨੰਬਰ ਤੇ।
ਸੰਧੂ ਸਾਹਿਬ ਜਫਰਾਬਾਦੀ 12 ਕਿਲੋ ਕੰਡਾ ਲਾ ਕੇ ਦੇਣਾ, 12 ਕਿਲੋ।
ਓਕੇ, ਕਿੰਨਾ?
ਇਹ ਮੈਂ ਦੇਣੀ ਉਹਨੂੰ ਜਿਹੜਾ ਕੰਡੇ ਤੇ ਤੋਲ ਕੇ ਲਊ, ਦੂਜੇ ਨੂੰ ਦੇਣੀ ਨਹੀਂ।
12 ਕਿਲੋ। ਓਕੇ, 12 ਕਿਲੋ ਦੁੱਧ ਕੰਡੇ ਤੇ ਤੋਲ ਕੇ ਦੇਵਾਂਗੇ, ਜਫਰਾਬਾਦੀ ਆ ਗਈ।
ਇਹ ਵੀ ਵੀਡੀਓ 'ਚ ਹਾਂ, ਇਹ ਉਹਨੂੰ ਵੀਰ ਨੂੰ ਦੇਣੀ ਜਿਹਦੇ ਕੋਲ ਕੰਡਾ ਆਇਆ, ਦੂਜੇ ਨੂੰ ਨਹੀਂ ਦੇਣੀ, ਠੀਕ ਹੈ।
ਓਕੇ, ਸੂਆ ਇਹ ਕਿਹੜਾ ਸ਼ਾਹ ਜੀ?
ਸੂਆ ਜੀ ਤੀਜਾ ਮੰਨ ਲੈ, ਚੌਥਾ ਮੰਨ ਲੈ, ਆਪਾਂ ਤੀਜਾ ਮੰਨ ਕੇ ਲਈ ਆ ਜੀ।
ਆਪਾਂ ਤੀਜਾ ਮੰਨ ਕੇ ਲਈ ਆ, ਅਗਲਾ ਭਾਵਾਂ ਚੌਥਾ ਵੀ ਮੰਨ ਲਿਓ।
ਬੱਚਾ ਲਾਮ
ਸੱਜਣੋ, ਸੂਆ ਤੀਜਾ ਲਾ ਲਿਓ, ਚੌਥਾ ਲਾ ਲਿਓ। ਤੇ ਵੀਰ ਸੋਨੂੰ ਕਹਿੰਦਾ ਵੀ ਜਫਰਾਬਾਦੀ 12 ਕਿਲੋ ਦੁੱਧ ਜਿਹੜਾ ਭਰਾ ਕੰਡੇ ਤੇ ਰੱਖੂਗਾ, ਇਹ ਮੱਝ ਉਹਨੂੰ ਦੇਣੀ ਆਪਾਂ ਵੀ ਆ ਕੇ ਚੋਵੇ, ਕੰਡਾ ਜੇਬ 'ਚ ਪਾ ਕੇ ਲੈ ਆਵੇ ਤੇ ਆਪਦੀ ਤਸੱਲੀ ਕਰੇ ਤੇ ਉਦੋਂ ਬਾਅਦ ਭਾਵਾਂ ਦੀ ਸੌਦਾ ਕਰੇ। ਵੇਖੋ,
ਸੰਧੂ ਸਾਹਿਬ ਸਾਈ ਦਾ ਤਾਂ ਆਪਾਂ ਕਿਸੇ ਵੀਰ ਨੂੰ ਕਹਿਣਾ ਹੀ ਨਹੀਂ ਨਾ ਪਾਓ, ਠੀਕ ਹੈ ਜੀ।
ਓਕੇ, ਲਓ ਵੀ ਸੱਜਣੋ, ਭਰਾ ਕਹਿੰਦਾ ਇੱਥੇ ਆਓ, ਇੱਥੇ ਆ ਕੇ ਚੋ ਕੇ ਸਾਈ ਦਿਓ, ਤੁਹਾਡੇ ਮਨ ਨੂੰ ਵੀ ਸਕੂਨ ਤੇ ਅਗਲੇ ਦੇ ਨੂੰ ਵੀ, ਕਿਉਂਕਿ ਆਪ ਚੋ ਕੇ ਪੈਸੇ ਜੇਬ ਚੋਂ ਲਾ ਕੇ ਫੇਰ ਇੰਨੇ ਪਸ਼ੂ ਇਕੱਠੇ ਹੋਣੇ ਆ ਸੱਜਣੋ, ਕਿਉਂਕਿ ਗਾਂਹ ਵੀ ਰੁਪਈਏ ਲੱਗਦੇ ਆ ਯਾਰ, ਕੋਈ ਐ ਤਾਂ ਹੈ ਨਹੀਂ। ਕਿਉਂਕਿ
M29 ਦੀ ਸੰਧੂ ਸਾਹਿਬ ਕੱਟੀ ਆ ਪਿੱਛੇ ਦੇ, ਆਹ ਵੇਖੋ ਕੱਟੀ ਰਲਦੀ ਨਹੀਂ ਦੂਜੇ ਵਿੱਚ,
ਇਹਦੇ ਕਿਆ ਬਾਤ ਆ ਸੱਜਣੋ, ਵੇਖੋ ਕੱਟੀ ਕਿੱਡੀ ਨਿੱਗਰ ਆ, M29 ਦੀ ਕੱਟੀ ਆ ਓਏ ਸੱਜਣੋ। ਇਹਦੇ ਮਗਰ ਦੋ ਜਾਨਵਰ ਟੌਪ ਦੇ ਆ, ਕੱਟੀ ਵੀ ਪੂਰੀ ਚੰਗੀ ਤੇ ਆਪ ਵੀ ਮੱਝ ਚੰਗੇ ਦੁੱਧ ਵਾਲੀ। ਵੇਖੋ ਲੇਵਾ ਭਾਂਡਾ ਤੇ ਚਵਾਈ, ਬੇਫਿਕਰ ਹੋ ਜਿਓ।
ਬੋਲ ਬੰਬੇ ਪਾਸ ਚਵਾਈ ਤੋਂ। ਸੰਧੂ ਸਾਹਿਬ ਇਹ ਦੇਣੀ ਆਪਾਂ ਉਹਨੂੰ ਜਿਹਨੂੰ ਦੱਸਤੀ ਤੁਹਾਨੂੰ ਗੱਲ।
ਹਾਂ, 100 ਦੀ 100 ਹੋਊਗੀ ਮੈਂ ਚੋਣ, ਕਿਉਂਕਿ ਥਣ ਬੜਾ ਕੰਮ ਦਾ ਲੱਗਾ ਤੇ ਸੁਭਾਅ ਵੀ ਮੈਂ ਦਾ ਚੰਗਾ ਸੱਜਣੋ।
ਹਾਂ
ਇਹ ਤੁਹਾਨੂੰ ਕਿੰਨੇ ਦੀ ਦੇ ਦੇਣੀ ਵੀਰੇ?
ਸੰਧੂ ਸਾਹਿਬ ਮੁੱਲ ਉੱਥੇ ਹੀ ਰੱਖਣੇ ਬਸ। ਮੈਂ ਤੇ ਭਾਵੇਂ ਇੱਕ 20 ਦੀ ਵੇਚ ਦਈਏ, ਭਾਵੇਂ ਵੇਚ 15 ਦੀ ਵੇਚ ਦਈਏ, ਇੱਕ 12 ਲੈਣਾ ਬਸ।
ਹਾਂ, ਦੁੱਧ ਦੇ ਹਿਸਾਬ ਨਾਲ। ਹਾਂਜੀ, 1.12 ਆਪਾਂ ਲੈਣਾ, ਬਾਕੀ ਨਿੱਗਰ ਨੁੱਗਰ ਬਹੁਤ ਆ ਹਨਾ,
ਹਾਂ, ਛੋੜ ਛਾੜ ਕਰ ਦਿਆਂਗੇ, ਤੁਹਾਡਾ ਮਾਨ ਤਾਨ ਕਰ ਦਿਆਂ। ਹਾਂ, ਬਾਹਲੀ ਕੰਮ ਦੀ, ਪਰ ਦੇਣੀ ਉਹਨੂੰ ਜਿਹੜਾ ਕੰਡੇ ਤੇ ਦੁੱਧ ਚੋ ਕੇ ਲਊ।
ਪਿੱਛੇ ਦੀ ਬਹੁਤ ਚੰਗੀ, ਮੈਂ ਤਾਂ ਹੀ ਦੁੱਧ ਕੱਢੂਗੀ, ਪੂਰਾ ਦੁੱਧ ਕੱਢੂਗੀ ਮੈਂ ਦੇਣਾ ਦੇਣਾ।
ਹਾਂ ਹਾਂ, ਮੈਂ ਕਿਹਾ 15 ਹੀ ਦੁੱਧ ਦੇਣਾ ਸੰਧੂ ਸਾਹਿਬ, ਪਰ ਆਪਣੇ ਘਰੇ 12 ਇੰਚ ਥੱਲੇ।
ਗਾੜੀ ਵੀ ਚੰਗੀ ਹੈ।
ਬਹੁਤ ਚੰਗੀ 2 2.25 ਕਿਲੋ ਦੀ ਗਾੜ ਇਹਦੀ।
ਹਾਂ, ਮੈਂ ਚੰਗੀ ਹੈ ਤੇਰੀ।
ਤੇ ਅੱਗੇ ਆ ਗਈ ਮੀਣੀ।
ਹਾਂਜੀ ਸੰਧੂ ਸਾਹਿਬ, ਸਮੇਤ ਬੱਚੇ 10 ਕਿਲੋ, ਇਹ ਨਹੀਂ ਵੀ ਬੱਚੇ ਸਾਨੇ ਵੀ ਕਹਿ ਦੇਣਾ 10 ਕਿਲੋ, ਸਮੇਤ ਬੱਚੇ 10 ਕਿਲੋ ਚੋਣ ਵਾਲਾ ਇਹ।
ਓਹੋ, ਸਮੇਤ ਬੱਚਾ ਚੰਘਾ ਕੇ 10 ਕਿਲੋ ਦੁੱਧ ਮੀਣੀ ਥੱਲੇ,
ਹਾਂ ਹਾਂ, ਮੀਨੀ ਥੱਲੇ ਬੜੀ ਚੋਣ ਚਾਣ ਸਪੈਸ਼ਲ, ਇੱਕ ਹਫ਼ਤੇ ਦੀ ਸੂਈ, ਕੱਟੀ ਮਗਰ ਆ ਜੀ, ਬਾਹਲੀ ਕੰਮ ਦੀ ਹੈ ਸੰਧੂ ਸਾਹਿਬ।
ਇੱਕ ਹਫ਼ਤੇ ਦੀ ਸੂਈ। ਝੋਟੀ ਚੰਗੀ ਨਹੀਂ? ਕੱਢਿਓ ਹਾਂ ਬਾਹਰ, ਪਿੱਠ ਪੁੜਾ ਚੰਗਾ ਝੋਟੀ ਦਾ। ਸੂਆ ਦੂਜਾ ਵੇਖਿਓ ਸੱਜਣੋ, ਜੇ ਮੀਣੀ ਭਾਲਦੇ ਆ ਤਾਂ ਕਰਿਓ।
ਅੱਛਾ ਪੁੱਤ, ਦੂਜਾ ਸੂਆ ਸੰਧੂ ਸਾਹਿਬ। ਲੈ ਪੁੱਤ,
ਆਹ ਵੇਖੋ ਸਪੈਸ਼ਲ ਝੋਟੀ, ਕਿਆ ਬਾਤ।
ਆ ਆਹ ਕੱਟੀ ਸੰਧੂ ਸਾਹਿਬ ਇਹਦੀ।
ਓਕੇ, ਤੇ ਵੇਖਿਓ ਸੱਜਣੋ ਥਾਂ ਲੈ। ਬਾਕੀ ਇਹ ਫੈਕਸ ਜੇ ਹਵਾਨੇ ਦੀ ਦੁੱਧ ਨੂੰ ਚੰਗੀ ਰਹੂਗੀ।
ਬਸ ਸੰਧੂ ਸਾਹਿਬ ਚੋਣ ਬੜਾ ਨਿੱਗਰ ਲੇਵੇ ਦੀ ਹੈ ਜੀ। ਹਾਂ
ਹਾਂ, ਨਿੱਗਰ ਲੇਵੇ ਦੀ, ਟੈਟ ਹਵਾਨੇ ਦੀ, ਵੇਖੋ ਕਿਆ ਬਾਤ ਆ। ਚੰਗੀ ਝੋਟੀ ਆ ਸੱਜਣੋ, ਵੇਲ ਬਹੁਤ ਆ, ਕੱਦ ਬਹੁਤ ਸੋਹਣਾ, ਥਣ ਬੜਾ ਕੰਮ ਦਾ ਲੱਗਾ, ਮੁੱਠੀ ਭਰ ਚੋਣ ਵਾਲਾ। ਵੇਖੋ ਕਿਆ ਬਾਤ ਆ, ਸੋਹਣੇ ਪਿੱਠ ਪੁੜੇ ਦੀ ਝੋਟੀ ਆ ਓਏ ਸੱਜਣੋ, ਕਿਆ ਬਾਤਾਂ ਨੇ। ਤੇ ਮਗਰ ਆ ਗਈ ਇਹਦੇ ਕੱਟੀ ਆਹ ਵਾਲੀ ਸੱਜਣੋ। ਦੇਖੋ ਹਜੇ ਤੱਕ ਆਪਾਂ ਇੱਕ ਮਹੀਂ ਕੱਟੇ ਵਾਲੀ ਵਿਖਾਈ ਆ, ਬਾਕੀ ਸਾਰੀਆਂ ਮਗਰ ਕੱਟੀਆਂ ਹਨਾ।
ਹਾਂ, ਕੱਟੀਆਂ, ਹਾਂ ਕੱਟੀਆਂ, ਹਾਂਜੀ ਹਾਂ।
ਕਿਆ ਬਾਤ ਆ। ਤੇ ਸੋਨੂੰ ਇਹਦਾ ਰੇਟ ਵੀਰੇ
ਸੰਧੂ ਸਾਹਿਬ ਮੁੱਲ ਤੇ 1 10 15 ਜੋ ਮਰਜੀ, 1 5 ਲੈਣਾ ਆਪਾਂ।
1 ਲੱਖ ਤੇ 5000 ਰੁਪਈਆ।
ਹਾਂ, ਮੁੱਲ ਉਹ ਕਰਨੇ ਜਿਹੜੇ ਜਾਇਜ਼ ਵਾਲੇ, ਨਜਾਇਜ਼ ਨਹੀਂ ਮੁੱਲ।
ਹਾਂ ਵੀ ਜਿਹੜੇ ਭੈਣ ਭਰਾ ਵੀ ਜ਼ਿਆਦਾ ਟੱਕਰਾਂ ਬਾਂਹ ਨਾ ਖਿੱਚਣ ਵੀ ਇੰਨੇ ਲੈ ਲਾ।
ਹਾਂ, ਟੱਕਰਾਂ ਮਾ ਪਤਾ ਆਪੇ ਵੀਡੀਓ ਵੇਖ ਕੇ ਤਸੱਲੀ, 10 ਵੀਡੀਓ ਹੋਰ ਵੇਖ ਲੈਣ ਫਿਰ ਆਪਣੀ ਵੇਖਣ, ਠੀਕ ਹੈ ਜੀ।
ਹਾਂ,
ਆਪਾਂ ਇਹੀ ਬੇਨਤੀ ਕਰਦੇ ਵੀ ਸਾਈ ਦੀ ਲੋੜ ਹੀ ਨਹੀਂ। ਕਈ ਵੀਰ ਆਂਦੇ ਨਾ ਸਾਨੂੰ ਸਾਈ ਪਾਓ ਤੇ ਫਿਰ ਚਵਾਉਣੀ ਆ, ਬਿਨਾਂ ਸਾਈ ਤੋਂ।
ਫੇਰ ਚਵਾਉਣੀ ਆ, ਬਿਨਾਂ ਸਵਾਈ ਤੋਂ ਆਪਦੀ ਤਸੱਲੀ ਕਰਕੇ ਫੇਰ ਸਾਈ ਪੈਸੇ ਫੜਾਵੇ।
ਹਾਂ, ਫੇਰ ਗੱਲ, ਹਾਂ ਹਾਂਜੀ।
ਇਹਦਾ ਕੀ ਹਿਸਾਬ ਆ?
ਇਹ ਸੰਧੂ ਸਾਹਿਬ 10 ਕਿਲੋ ਬੋਲਾ, ਚੌਥੇ ਦਿਨ ਦੀ ਮੈਂ ਸੂਈ, ਕੱਟਾ ਮਗਰ ਇਹਦੇ, ਵਿਖਾਓ ਮੈਂ।
ਓਕੇ, 4 ਦਿਨਾਂ ਦੀ ਸੂਈ।
10 ਕਿਲੋ ਬੋਲਾ ਖੁੱਲਾ ਡੋਲਾ ਲਈ ਫਿਰਦੀ, 2 ਕਿਲੋ ਗਾੜੇ ਮੈਂ ਦੀ ਅਗਲੇ ਥਣਾਂ ਦੀ।
ਨਹੀਂ, ਬੜੀ ਚੰਗੀ ਝੋਟੀ ਆ ਹਨਾ।
ਹਾਂ, ਸੂਆ ਦੂਜਾ, ਪਿੱਛਾ ਵਿਖਾਓ ਮੈਂ, ਮਗਰ ਕੱਟਾ ਇਹਦੇ।
ਸੂਆ ਦੂਜਾ, ਮਗਰ ਆ ਗਿਆ ਕੱਟਾ। ਕਿਆ ਬਾਤ ਆ, ਕੱਢ ਖਾਏ ਨੂੰ ਵਿਸ਼ਾ। ਵੇਖਿਓ ਸੱਜਣੋ, ਨਵੇਂ ਹਾਣ ਦੀ ਕੱਟੀ, ਕਿਆ ਬਾਤ ਹੈ। ਥੋੜੀ ਜੀ ਕੈਮਰੇ ਤੋਂ ਡਰਦੀ ਆ ਓਏ ਸੱਜਣੋ, ਬਾਕੀ ਵਿਰਲ ਵੰਡ ਬੜੀ ਲੱਗੀ ਤੇ ਬੜਾ ਚੰਗਾ ਦੁੱਧ ਪਾਊਗੀ ਇਹ।
ਆਹ ਸੰਧੂ, ਆਹ ਬੱਚਾ ਸੰਧੂ
ਸ਼ਾਹ ਦੁੱਧ ਚੰਗਾ ਭਰੂਗੀ ਕੱਟੀ,
12-13 ਕਿਲੋ ਸੰਧੂ ਸਾਹਿਬ ਖੁੱਲਾ 10 ਕਿਲੋ ਤਾਂ ਲਈ ਫਿਰਦੀ ਨਾ ਹੋਣੀ।
10 ਕਿਲੋ ਹੁਣ ਵੀ ਲਈ ਫਿਰਦੀ ਆ ਓਏ ਸੱਜਣੋ, 4 ਦਿਨਾਂ ਦੀ ਸੂਈ, ਸੂਆ ਸੂਈ ਆ ਦੂਜਾ। ਲੇਵੇ ਭਾਂਡੇ ਦੀ ਬਾਹਲੀ ਸਾਫ ਸੁਥਰੀ ਆ, ਥਣ ਪੀੜੀ ਦੇ ਪਾਵਿਆਂ ਵਾਂਗੂ ਲੱਗੇ ਆ ਕਰਮਾਂ ਵਾਲੀ ਨੂੰ ਚਾਰਾਂ ਗੁੱਠਾਂ ਤੇ।
ਬਸ
ਤੇ ਥੋੜੀ ਜੀ ਨਾ ਓਪਰਾ ਕਰਦੀ ਆ ਕੈਮਰੇ ਤੋਂ, ਅੱਡੋ ਅੱਡੀ ਸੁਭਾਅ ਹੁੰਦਾ ਸੱਜਣੋ ਪਸ਼ੂਆਂ ਦਾ। ਵੇਖੋ ਬਟਨਾਂ ਵਾਲੀ ਝੋਟੀ, ਕਿਆ ਬਾਤ। ਆ ਜਾ ਪੁੱਤ ਆ ਜਾ, ਕੁਛ ਨਹੀਂ ਕਹਿੰਦੇ ਸੋਹਣਿਆ।
ਬਸ
ਵੇਖੋ ਕਿੰਨੀਆਂ ਸਫਾਈਆਂ ਲਈ ਫਿਰਦੀ ਆ ਤੇ 2 ਕਿਲੋ ਤੋਂ ਬਾਹਰ ਬਾਹਰ ਗਾੜ ਹੀ ਆ ਕਰਮਾਂ ਵਾਲੀ ਦੀ। ਯਾਰ ਬਹੁਤ ਸਪੈਸ਼ਲ ਲੇਵੇ ਭਾਂਡੇ ਦੀ ਹੈ ਨਾ।
ਸੰਧੂ ਸਾਹਿਬ, ਚਲੋ ਹੰਕਾਰ ਨਹੀਂ ਆਪਾਂ ਕਰਦੇ, ਸਾਰੇ ਵੀਰ ਚੰਗੀਆਂ ਲੈ ਕੇ ਆਉਂਦੇ, ਆਪਾਂ ਕਿਸੇ ਦੀ ਮਾੜੀਆਂ ਦੇ, ਆਪਾਂ ਜਿੰਨੇ ਕੁ ਜੋਗੇ ਆਪਾਂ ਆਪਦੀਆਂ ਸੁਥਰੀਆਂ ਲੈ ਆਏ ਹਾਂ, ਠੀਕ ਹੈ ਜੀ।
ਹਾਂ, ਆਪਦੀਆਂ ਆਪਦੇ ਜਾਣੀ ਪੂਰੀਆਂ ਕੋਕਾ ਪੀਸ ਹੀ ਲਿਆਂਦੇ ਆ।
ਹਾਂ, ਅੱਗੋਂ ਵੀਰਾਂ ਦੀ ਆਪਾਂ ਉਹਦੀ ਪਸੰਦ ਹੈ, ਠੀਕ ਹੈ ਜੀ।
ਤੇ ਇਹਦਾ ਰੇਟ ਕੀ ਕਰਤਾ ਸ਼ਾਹ?
ਸੰਧੂ ਸਾਹਿਬ ਮੁੱਲ 1 15 20 ਜੋ ਮਰਜੀ, 1 10 ਲੈਣਾ ਜੀ ਇਹਦਾ 10,000 ਰੁਪਈਆ।
ਹਾਂ, 1,10,000 ਰੁਪਈਆ ਲੈਣਾ ਸੱਜਣੋ।
ਹਾਂਜੀ,
ਬਟਨਾਂ ਵਾਲੀ ਝੋਟੀ ਆ, ਬਹੁਤ ਚੰਗੀ ਝੋਟੀ ਆ, ਬਰੀਕ ਚਮੜੀ ਦੀ, ਸ਼ਾਨਦਾਰ।
ਆਹ ਇੱਕ ਬੜੇ ਚੰਗੇ ਕੱਦ ਕਾਠ ਦੀ,
ਸੰਧੂ ਸਾਹਿਬ 11 ਕਿਲੋ ਕੰਡੇ ਵਾਲੇ ਇਹਦੇ ਥੱਲੇ। ਇਹ ਸੂਆ ਇਹਦਾ ਕੋਈ ਲਾ ਲੇ 15 ਦਾ, ਕੋਈ ਲਾ ਲੇ 18 ਦਾ, ਕੋਈ ਲਾ ਲੇ 12 ਦਾ।
11 ਕਿਲੋ। ਓਕੇ, ਮਗਰ ਇਹਦੇ ਕੱਟੀ।
ਕੱਟੀ ਮਗਰ ਇਹਦੇ। ਕੱਦ ਵਿਖਾਓ ਸਾਰੀਆਂ ਨੂੰ ਮਾੜਾ ਜਿਹਾ ਕੈਮਰਾ ਘੁਮਾ ਕੇ ਵੀ ਕਿੰਨੀ ਫੁੱਟ ਉੱਚੀ।
ਮੈਂ ਨਾ ਯਾਰ ਸਪੈਸ਼ਲ ਬੜਾ ਚੰਗਾ ਕੱਦ ਕਾਠ ਆ ਸੱਜਣੋ।
ਹਾਂ
ਤਕਰੀਬਨ ਕੱਦ ਉਹਨਾਂ ਦੇ ਵੀ ਚੰਗੇ ਆ ਤੇ ਪਰ ਇਹਦਾ ਕੱਦ ਤੇ ਵੇਲ ਅਲੱਗ ਆ।
ਆ ਜਾ, 11 ਕਿਲੋ ਤੋਲ ਕੇ ਦੇਣਾ ਸੰਧੂ ਸਾਹਿਬ ਜੀ।
ਇਹਦੇ ਕੋਲੇ 11। ਓਕੇ, ਲਓ ਵੀ ਸੱਜਣੋ, ਸਿੰਗ ਬਹੁਤ ਚੰਗਾ ਲੱਗਾ ਕੱਟੀ ਨੂੰ, ਥਣ ਬੜਾ ਕੰਮ ਦਾ ਲੱਗਾ।
ਆਹ ਬੱਚਾ ਮਾੜਾ ਕੈਮਰਾ ਘੁਮਾ ਦੇ ਸੰਧੂ, ਕੱਟੀ ਮਗਰ।
ਓਕੇ, ਆਹ ਕੱਟੀ ਆ ਤੇ ਅਗਲਾ ਜਿੰਨੇ ਕਿੰਨੇ ਦਿਨਾਂ ਦੀ ਕਹਿਤੀ?
ਕੋਈ 15 ਦੀ ਕਹੇ, ਕੋਈ 18 ਦੀ ਮੰਨ ਲੇ, ਠੀਕ ਹੈ ਜੀ।
ਓਕੇ, ਬਸ
ਕਿਉਂਕਿ ਇਹ 2 ਦਿਨਾਂ ਦੀ ਸੂਈ ਤੇ ਹੈਗੀ ਨਹੀਂ ਸੰਧੂ ਸਾਹਿਬ, 11 ਕਰ ਗਈ, ਠੀਕ ਹੈ ਜੀ।
ਹਾਂ ਸਿਆਣੀ ਗੱਲ, ਵਾਕਿਆ ਹੀ ਓਕੇ ਆ।
ਹਾਂ
ਤੇ ਬਾਕੀ ਸਿੰਗ ਸੁੰਗ ਨੂੰ ਐ ਨਹੀਂ ਹੈਗਾ ਵੀ ਕੁਛ ਲੱਗਾ ਹਨਾ, ਸਪੈਸ਼ਲ ਹੀ ਆ ਸਾਰਾ।
ਨਾ ਜੀ ਨਾ, ਸਪੈਸ਼ਲ ਹੀ ਆ। ਚਲੋ ਘੁਮਾ ਦਿਓ ਇੱਥੇ ਹੀ ਬੱਚੇ।
ਆ ਵੇਖਿਓ ਸੱਜਣੋ, ਕਿਆ ਬਾਤ।
ਹਾਂ, ਚਲੋ ਤਾਂ
ਤੇ ਚੱਕ ਕੇ ਧੌਣ ਘੋੜੀ ਵਾਂਗੂ ਤੁਰਦੀ ਆ ਝੋਟੀ ਦਾ ਪਿੱਠ ਪੁੜਾ ਵੀ ਬੜਾ ਚੰਗਾ ਸੱਜਣੋ।
ਬਾਹਲਾ ਤੋਰਾ ਤਾਰਾ ਚੰਗਾ ਸੰਧੂ ਸਾਹਿਬ।
ਇਹ ਨਾ ਕਿ ਸਿਫਤਾਂ ਕਰੀ ਜਾਂਦੇ ਆ, ਪਰ ਚੀਜ਼ ਹੀਰਾ ਤੇ ਹੀਰੇ ਦੀ ਸਿਫਤ ਕਰਨੀ ਵੀ ਬਣਦੀ ਆ। ਵੇਖੋ, ਤੇ ਦੁੱਧ ਵੀ ਤੁਹਾਨੂੰ ਉਹ ਦੱਸਿਆ ਜਿਹੜਾ ਤੁਸੀਂ ਚੋ ਕੇ ਲੈ ਕੇ ਜਾਣਾ।
ਸੰਧੂ ਸਾਹਿਬ ਆਪਾਂ ਫਾਲਤੂ ਦੁੱਧ ਹੀ ਨਹੀਂ ਦੱਸਣਾ ਕਈ ਤੋਂ ਮੈਂ ਫੇਰ ਅਗਲਾ ਆਂਦਾ ਯਾਰ ਸਾਨੂੰ ਆਂਦਾ ਵੀ 14 ਫਾਲਤੂ ਦੁੱਧ ਨਹੀਂ ਦੱਸਣਾ, ਦੁੱਧ ਉਹ ਦੱਸਣਾ ਜਿਹੜਾ ਅਗਲਾ ਵੀਡੀਓ ਭਾਂਡੇ 'ਚ ਪਾ ਕੇ ਦੇਣਾ।
ਫਾਲਤੂ ਰੇਟ ਨਹੀਂ, ਫਾਲਤੂ ਰੇਟ ਨਹੀਂ ਮੰਗਣਾ ਤੇ ਫਾਲਤੂ ਦੁੱਧ ਨਹੀਂ ਦੱਸਣਾ, ਜਿਹੜਾ ਭਾਂਡੇ 'ਚ ਪਾ ਲੇ।
ਜੇ ਏਡੀਆਂ ਮੈਂ ਸੰਧੂ ਸਾਹਿਬ 10 11 11 ਕਿਲੋ ਦੁੱਧ ਨਾ ਦਿੱਤਾ, ਫਿਰ ਰੱਖਣ ਦਾ ਵੀ ਨਹੀਂ ਫਾਇਦਾ।
ਰੱਖਣ ਦਾ ਝੋਟੀ ਜਾਤ ਨਸਲ ਬਹੁਤ ਆ।
ਫਿਰ ਹਾਂ, ਫਿਰ ਆਪਾਂ ਫੋਸ ਹੀ ਸੁੱਟਨੇ ਕਰਮਾਂ ਵਾਲੀਆਂ ਤੇ ਕਿਤੇ।
ਬਿਲਕੁਲ।
ਹਾਂਜੀ ਸੰਧੂ ਸਾਹਿਬ ਮੁੱਲ ਕਰ ਲਈਏ ਸਵਾ, ਮੁੱਲ ਕਰ ਲਈਏ 1.20, 1.15 ਚ ਮਾਨਤਾਨ ਕਰਾਂਗੇ ਆਪਾਂ 15।
ਇਹਦਾ ਰੇਟ ਸ਼ਾਹ ਜੀ? ਹਾਂਜੀ, 1,15,000 ਚੋਂ ਇਹਦਾ ਮਾਨਤਾਨ ਕਰਾਂਗੇ।
ਹਾਂਜੀ ਹਾਂ, ਬਾਹਲੀ ਸਪੈਸ਼ਲ ਆ ਸਾਰੀਆਂ ਨੂੰ, ਕੋਈ ਮੈਂ ਨਹੀਂ ਸੰਧੂ ਅੱਜ ਮਾੜੀ ਆਪਣੀ।
ਯਾਰ ਕੋਈ ਮਾੜੀ ਨਹੀਂ ਝੋਟੀ ਤੇਰੀ, ਕਿਤੋਂ ਵੀ ਨਹੀਂ ਮਿਲਣੀ ਇੰਨੇ ਦੀ ਤਾਂ ਝੋਟੀ।
ਹਾਂ ਕੋਈ ਵੀ ਮੈਂ ਸਿਰੇ ਦੀਆਂ ਟੌਪ ਦੀਆਂ ਸਾਰੀਆਂ ਮਈਆਂ ਆਪਣੇ ਕੋਲ। ਤੇ ਅਗਲਾ ਆਂਦਾ ਯਾਰ ਆਪਦੀਆਂ ਮਹੀਂ ਦੀ ਸਿਫਤ ਕਰੀ ਜਾਂਦੇ ਆ, ਸਾਰਿਆਂ ਦੀਆਂ ਚੰਗੀਆਂ ਹੁੰਦੀਆਂ, ਆਪਣੀਆਂ ਦੇ ਵੀ ਕਿਸੇ ਦੀ ਮਾੜੀ ਹੁੰਦੀ ਆ।
ਨਹੀਂ ਵਾਕਿਆ ਹੀ
ਹਾਂ ਕੋਈ ਵੀਰ ਨਹੀਂ ਹਾਂ ਚੰਗੀ ਦੀ।
ਹਾਂ, ਤੇ ਪਰ ਜਿਹੜੀ ਚੰਗੀ ਤਾਂ ਚੰਗੀ ਕਹਿਣਾ ਦਾ ਵੀ ਹੱਕ ਆ।
ਹਾਂਜੀ ਸੰਧੂ ਸਾਹਿਬ ਇਹ ਲੈ ਸਕਦੀ, 4 ਵੀ ਲੈ ਸਕਦੀ, 5 ਵੀ ਲੈ ਸਕਦੀ, ਜਾ ਕੇ ਸੂ ਵੀ ਸਕਦੀ ਗੱਡੀ ਸਾਰੀਆਂ।
ਤੇ ਆਹ ਗੱਭਣ ਆ ਗਈ ਹੈ, ਜਾ ਕੇ ਸੂ ਵੀ ਸਕਦੀ, ਸਾਰੀਆਂ ਚੋੜਾਂ ਹੀ ਆ।
ਹਾਂ ਸਾਰੀਆਂ ਛੋਟ।
ਸੂਆ ਦੂਜਾ,
ਸੂਆ ਦੂਜਾ ਸੂਣਾ, ਸਪੈਸ਼ਲ ਝੋਟੀ ਵਿਖਾਓ, ਬਟਨ ਵਾਲਾ ਲੇਵਾ ਝੋਟੀ।
ਵਾਕਿਆ ਹੀ ਯਾਰ ਕਿਆ ਬਾਤ ਆ, ਝੋਟੀ ਨੂੰ ਲੇਵਾ ਭਾਂਡਾ ਹੀ ਬੜਾ ਲੱਗਾ, ਹਜੇ ਤਾਂ ਬਣਾਊਗੀ।
ਹਾਂ ਬਣਾਊਗੀ, ਜੇ ਇੱਥੇ ਰਹਿ ਗਈ ਤਾਂ ਫਿਰ ਤਾਂ ਗੱਲਾਂ ਗਾਂਹ ਕਰਕੇ ਸੂ, ਜੇ ਗਾਂਹ ਚਲੀ ਗਈ ਤਾਂ ਵੀ ਸੂ ਕੇ ਵੀ ਬਣ ਜਾਣਾ।
ਹਾਂ ਬਣ ਜੂਗੀ।
ਝੋਟੀ ਦੁੱਧ ਦੇਊਗੀ 14 ਕਿਲੋ, ਪਰ ਆਪਾਂ 11 12 ਕਹਿੰਦੇ ਹਾਂ।
ਕਿਆ ਬਾਤ ਆ, ਕੱਢ ਦੇ ਬਾਹਰ। ਥਣਾ ਲੋ ਪਿੱਛੇ ਲੋ ਬੇਫਿਕਰੀ,
ਮੈਂ ਉਹ ਪਿੱਛੇ ਦੀ ਤਾਂ ਆਪਣੀ ਗਰੰਟੀ ਆ ਜੀ। ਚਲੋ ਪੁੱਤ।
ਥਾਣ ਅਗਲਾ ਇੱਥੇ ਆ ਜੇ,
ਹਾਂ ਤੇ ਆਪਣੇ ਤਸੱਲੀ, ਜੇ ਨਹੀਂ ਇੱਥੇ ਕੋਈ ਆ ਸਕਦਾ ਉੱਥੇ ਆਪਦੀ ਲਾ ਕੇ ਫਿਰ ਪੈਸੇ ਦੇ ਸਕਦਾ। ਹੋਰ ਖੁੱਲੋ ਇੱਥੇ ਖੁੱਲੀਆਂ ਛੋਟ।
ਖੁੱਲੀਆਂ ਛੋੜਾਈਆਂ ਸੋਨੂੰ ਦੀਆਂ, ਕੋਈ ਸ਼ੱਕ ਨਹੀਂ।
ਸੰਧੂ ਸਾਹਿਬ ਆਪਾਂ ਇੰਨਾ ਮਾਲ ਬੱਧੀ ਬੈਠੇ, ਸਾਰਾ ਗਲਤ ਕਿਤੇ ਲੈ ਕੇ ਬੱਧੀ ਬੈਠੇ ਆਪਾਂ।
ਇਹ ਵੀ ਗੱਲ ਸਹੀ ਆ, ਸਿਆਣੀ ਗੱਲ ਆ
ਹਾਂ ਹਾਂ ਆ ਜਾਓ।
ਵਾਕਿਆ ਹੀ। ਬੜੀ ਚੰਗੀ ਸੱਜਣੋ ਝੋਟੀ, ਸੂਆ ਦੂਜਾ, ਪਰ ਥਣ ਲੇਵਾ ਲੱਗਾ ਕਰਮਾਂ ਵਾਲੀ ਨੂੰ, ਜਿਉਂਦੀ ਰਵੇ। ਬੜੇ ਸੋਹਣੇ ਪਿੱਠ ਪੁੜੇ ਦੀ ਤੇ ਹਜੇ ਗੱਭਣ ਝੋਟੀ ਆ। ਸਿੰਗ ਬੜਾ ਸੋਹਣਾ ਤੇ ਬਾਈ ਨੇ ਜਿੰਨਾ ਦੁੱਧ ਦੱਸਿਆ ਨਾ, ਉਹਨੇ ਤਾਂ 11 12 ਹੀ ਕਿਹਾ, ਤੇ ਪਰ ਤੁਸੀਂ ਬੇਫਿਕਰ ਹੋ ਜਿਓ, ਦੁੱਧ ਜ਼ਿਆਦੇ ਭਰੂਗੀ, ਇਹ ਗੱਲ ਦੀ ਗਾਰੰਟੀ ਆ। ਵੇਖੋ ਵੈਸੇ, ਹਾਂ ਨਹੀਂ ਵੀਰੇ, ਹੀਰਾ ਝੋਟੀ ਆ, ਕੋਈ ਸ਼ੱਕ ਨਹੀਂ, ਬਹੁਤ ਚੰਗੀ ਕੱਟੀ ਆ।
ਸੰਧੂ ਸਾਹਿਬ ਵੇਖਿਆ ਹੀ ਮੈਂ। ਹਾਂਜੀ
ਵੇਖਿਓ ਹੁਣ ਦੁੱਧ ਦਾ ਤੁਸੀਂ ਵੀ ਅੰਦਾਜ਼ਾ ਲਾ ਕੇ ਜ਼ਰੂਰ ਦੱਸਿਓ ਕਿ ਕਿੰਨਾ ਭਰੂਗੀ।
12-13 ਕਿਲੋ ਦੁੱਧ ਇਹਨੂੰ ਕੋਈ ਜ਼ਿਆਦਾ ਨਹੀਂ ਹਜੇ ਕਰਦੀ ਕਰਾਉਂਦੀ ਨੇ, 5-7 ਦਿਨ ਲੈਣੇ ਆ ਸੱਜਣੋ, ਕਿਉਂਕਿ ਹਜੇ ਕੋਈ ਤਿਆਰੀ ਨਹੀਂ ਗੀ ਇਹਦੀ। ਪੂਰੇ ਪੱਠੇ ਡੱਕੇ ਚੱਕੀ ਜਾਂਦੀ ਆ, ਫੋਸ ਐਟ ਵਰਗਾ ਕੀਤਾ ਇਹਨੇ। ਤੇ ਜੇ ਪਸ਼ੂ 2 ਦਿਨ ਤਾਂ ਤਿਆਰੀ ਤੂਰੀ ਕਰਦਾ ਹੀ ਲੈ ਜਾਂਦਾ ਸੱਜਣੋ। ਜਿਹੜੇ ਭੈਣਾਂ ਭਰਾ ਪਸ਼ੂਆਂ ਤੇ ਕੰਮ ਕਰਦੇ ਉਹਨਾਂ ਨੂੰ ਸਾਰਾ ਹੀ ਪਤਾ। ਵੇਖਿਓ ਸਪੈਸ਼ਲ ਲੇਵਾ ਕਰਮ ਵਾਲੀ ਨੂੰ ਜਿਉਂਦੀ ਰਵੇ। ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ, ਬਾਹਲੀ ਸਾਫ ਸੁਥਰੀ ਕੱਟੀ ਆ ਸੱਜਣੋ। ਥਣ ਸੁਭਾਅ ਕਿੱਡਾ ਚੰਗਾ। ਸੋਨੂੰ ਇਹ ਕਿੰਨੇ ਦੀ ਦੇ ਦਈਏ ਸ਼ਾ?
ਸੰਧੂ ਸਾਹਿਬ ਤੁਸੀਂ ਕਰ ਲਓ ਮੁੱਲ।
ਨਹੀਂ ਮੁੱਲ ਤਾਂ ਮੇਰਾ ਭਰਾ ਹੀ ਕਰੂ, ਤੇਰੇ ਮੁੱਲ ਅੱਜ ਜਮਾ ਜਾਇਜ਼ ਆ, ਮੈਂ ਤਾਂ ਤਾਂ ਸੋਚਦਾ ਤੂੰ ਤਾਂ ਕਰ ਦਿੰਨਾ।
ਨਹੀਂ ਮੁੱਲ ਜਿੰਨਾ ਮਰਜ਼ੀ 15 20 ਜੋ ਮਰਜ਼ੀ, ਇੱਕ 10 ਲੈਣਾ ਬਾਲੀ ਕੋ ਖਿੱਚੇ ਨਾ।
ਓਕੇ ਵੀ ਬਾਂਹ ਨਾ ਮਰੋੜੇ, 1,10,000 ਦੀ।
ਹਾਂ ਹਾਂ, ਜਿੰਨੇ ਘੱਟ ਲਾਏ ਉਹਦਾ ਫੋਨ ਕਟਿਆ ਜਾਣਾ। ਹਾਂ ਠੀਕ ਹੈ, ਹਾਂ ਸਪੈਸ਼ਲ ਆ ਮੁੱਲ ਉਹ ਕੀਤੇ ਜਿਹੜੇ ਆਪਾਂ ਲੈਣੇ ਮਈਆਂ ਦੇ।
ਓਕੇ ਬਾਈ ਸਪੈਸ਼ਲ ਆ ਹਨਾ, ਲੈਣੇ ਆ। ਨਹੀਂ ਸਿਆਣੀ ਗੱਲ ਆ ਯਾਰ, ਭਾਊ ਨੋਖ ਦੀ ਗੱਲ ਵਾਂਗੂ ਕਹਿੰਦਾ ਜਿੰਨੇ ਗਿਣ ਕੇ ਜੇਬ ਚ ਪਾਉਣੇ ਆ ਛੋੜ ਹੀ ਹੋਣੀ ਆ।
ਠੀਕ ਹੈ, ਹਾਂ ਗਾ ਫਾਲਤੂ ਪੈਸੇ ਨਹੀਂ ਮੰਗ। ਹਾਂ ਉਹ ਛੋਟ ਹੀ ਹੋਣੀ। ਹਾਂਜੀ 25 ਮੰਗ ਲਏ ਤੇ ਮੰਗਣ ਨੂੰ ਅਗਲੇ ਦਾ ਟਾਈਮ ਡੇਢ ਮੰਗ ਕੇ ਅਗਲਾ ਵੀਡੀਓ ਹੀ ਨਹੀਂ ਵੇਖਦਾ, ਗਾਂਹ ਕੱਢ ਦਿੰਦਾ।
ਵੀ ਐਵੇਂ ਕਹਿੰਦਾ ਇਹਦਾ 25 ਮੰਗ ਲਈਏ, 30 ਮੰਗ ਲਈਏ, ਨਾਲੇ ਅਗਲੇ ਦਾ ਟਾਈਮ ਖਰਾਬ, ਨਾਲੇ ਕੱਢ ਦਿੰਦਾ। ਸਿਆਣੀ ਗੱਲ, ਸਿਆਣੀ ਗੱਲ, ਸਿਆਣੀ।
ਠੀਕ ਹੈ ਜੀ। ਸੰਧੂ ਸਾਹਿਬ ਵਪਾਰੀਆਂ ਨੂੰ ਸਾਰੇ ਮਾੜਿਆ ਆਂਦੇ ਨੇ, ਵਪਾਰੀ ਬੰਦਾ ਜਾਂ ਠੱਗੀਆਂ ਮਾਰਦੇ ਆ। ਮੇਰੇ ਤੇ ਲਾ ਲਓ ਜਾਂ ਕਿਸੇ ਤੇ ਵੀ ਗੱਲ ਲਾ ਲਓ, ਇਹ ਮੈਂ ਲੱਖ ਰੁਪਈਏ ਦੇ ਲਈ ਮਗਰਲਾ ਥਣ ਅੱਧਾ, ਆਪਾਂ ਘਰ ਵਾਲਿਆਂ ਨੂੰ ਲਾਮਾ ਦਿਆਂਗੇ ਹੁਣ ਜਾ ਕੇ
ਲੱਖ ਰੁਪਈਏ ਦੀ ਆਪਾਂ ਲਈ, ਥਣ ਨਿਕਲਿਆ ਆ ਮਗਰਲਾ ਅੱਧਾ, ਤੇ ਹੁਣ ਆਪਾਂ ਮਗਰਲੇ ਘਰੇ ਥੋੜੀ ਜਾਣਾ।
ਅੱਧਾ
ਤੇ ਜੇ ਤੂੰ ਕਿਸੇ ਨੂੰ ਦਿੱਤੀ ਹੁੰਦੀ ਤਾਂ ਸੋਨੂੰ ਠੱਗ ਆ, ਸਾਡੇ ਨਾਲ ਠੱਗੀ ਮਾਰ ਗਿਆ।
ਤੇ ਆਪਣੇ ਘਰੇ ਸਾਨੂੰ ਠੱਗੀ ਮਾਰੀ ਆ।
ਇਹ ਗੱਲ ਅੱਗੇ ਵੀ ਮੈਂ ਜ਼ਿਕਰ ਕੀਤਾ ਸੀ ਵੀ ਠੱਗ ਤਾਂ ਵਾਂ ਜੇ ਮਿੱਟੀ ਦੀ ਬਣਾ ਕੇ ਰਾਤ ਨੂੰ ਤਿਆਰ ਕਰਕੇ ਮੈਂ ਅਗਲਾ ਦੇ ਦਿੰਦਾ।
ਜੇਕਰ ਮਿੱਟੀ ਦੀ ਆ ਬਣਾ ਕੇ ਹਾਂ ਰਾਤ ਨੂੰ ਅਗਲੇ ਦੇ ਦੇ ਘਰਾਂ ਚੋਂ ਆਏ, ਹਾਂ ਘਰਾਂ ਚੋਂ ਆਏ ਲੈਣਾ, ਹਾਂ ਨਾ ਤੇ ਹਾਂ ਘਰ ਵਾਲਾ ਨੂੰ ਜੇ ਜਾ ਕੇ ਆਖੀਏ ਨਾ, ਉਹ ਆਂਦਾ ਫਿਰ ਤੂੰ ਟਿੱਪ ਕੇ ਲਗਿਆ ਸੀ।
ਲੈ ਕੇ ਤਾਂ ਆਪਾਂ ਘਰਾਂ ਚੋਂ ਹੀ ਆਏ ਆ, ਤੇ ਲੈਣਾ ਤਾਂ ਨਫਾ ਹੀ ਸੀ 2000, ਤੇ ਹੁਣ ਇਹਨੇ ਵੱਢਣੇ ਜਿਹੜਾ 40,000 ਉਹ।
ਠੀਕ ਹੈ ਜੀ।
ਹਾਂ ਬਿਲਕੁਲ ਵੀਰੇ, ਨਾ ਨਾ ਨਾਲੇ
ਹਾਂ ਇੱਥੇ ਆਪਣਾ ਜੇਰਾ ਆਪਾਂ ਫਿਰ ਵੀ ਜੇ ਕੋਈ ਮਾੜੀ 19 ਕੀ ਗਲਤ ਨਿਕਲਦੀ ਅਗਲੇ ਨੂੰ ਵਟਾ ਕੇ ਲੈ ਜਾ ਕਹਿ ਦੀ ਆਪਾਂ ਸੰਧੂ ਸਾਹਿਬ।
ਇਵੇਂ ਹੀ ਗੱਲ ਆ, ਵਪਾਰੀ ਦੇ ਦਿਲ ਵਪਾਰੀ ਦਾ ਹੀ ਆ ਬਾਈ।
ਹਾਂ ਵਪਾਰੀ ਨਾਲ ਦਾ ਦਿਲ ਨਹੀਂ ਕਿਸੇ ਬੰਦੇ ਦਾ ਹੁੰਦਾ।
ਜੇ ਘਰ ਵਾਲੇ ਬੰਦੇ ਤੋਂ ਆਪਾਂ 13 ਕਿਲੋ ਦੁੱਧ ਚਵਾ ਕੇ ਕਹਿ ਕੇ ਲਈ, ਧਾਰਾਂ ਮਾਰ ਕੇ ਵੀ ਲੈ ਲਈਦੀ ਆ।
ਤਾਰਾ ਮਾਰ ਕੇ ਜੱਟ ਨੇ ਮੈਂ ਤਸੱਲੀਆਂ ਕਰਦੇ ਆ ਜੀ, ਵਪਾਰੀ ਤੇ ਕੋਈ ਯਕੀਨ ਹੀ ਨਹੀਂ ਕਰਦਾ ਸੰਧੂ ਸਾਹਿਬ।
ਇੱਥੇ ਝਾਗਾ ਡਲਾ ਲਾ ਕੇ ਮਿਣ ਕੇ ਲੈ ਕੇ ਜਾਂਦੇ ਆ।
ਆਪਾਂ ਹੀ ਆ ਜਿਹੜੇ ਆਪਾਂ ਬੁੱਟਾਂ ਤੇ ਯਕੀਨ ਕਰਦੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਆਂਦੇ ਵੀਰ ਨੂੰ, ਵੈਸੇ ਇੱਕ ਆਪਾਂ ਗੱਲ ਭਰਪੀ ਤੌਰ ਤੇ ਕਰਦੇ ਹਾਂ।
ਨਹੀਂ ਕਰਦਾ। ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਨਹੀਂ ਨਹੀਂ, ਜਿਹੜੀ ਸੱਚਾਈ ਆ ਨਾ ਵੀਰੇ ਉਹ ਕਰਨੀ ਵੀ ਚਾਹੀਦੀ ਆ ਯਾਰ, ਆਪਾਂ ਕਿਹੜਾ ਕਿਸੇ ਤੋਂ ਲੈਣਾ ਕੁਛ।
ਸੰਧੂ ਸਾਹਿਬ ਹਾਂ ਇਹ ਹਾਂ ਇਹਦਾ ਸੂਆ ਮਹੀਨੇ ਦਾ ਜੇ, ਚੰਗੀ ਤਰ੍ਹਾਂ ਮਾੜਾ ਦੱਸ ਦਿਓ।
ਓਕੇ, ਸੂਆ 1 ਮਹੀਨੇ ਦਾ।
ਹਾਂ ਥਾਣ ਅੱਧਾ ਇਹ, ਪਰ ਚੋਣ ਆਪਾਂ ਤਿੰਨਾਂ ਚ ਥਾਣਾਂ ਚ ਦੇਣੀ ਹੈ।
ਓਕੇ,
ਮੁੱਲ ਇਹਦਾ ਉਹ ਲੈਣਾ ਜਿਹੜੇ ਪੈਸੇ 65,000 ਰੁਪਇਆ ਲੈਣਾ ਇਹਦਾ।
65,000 ਰੁਪਈਆ ਲੈਣਾ ਤੇ ਵਜਨ ਹੀ ਬਹੁਤ ਆ
ਹਾਂ ਕੱਟ ਇਹ 60,000 ਦੀ ਤੇ 2 ਨੰਬਰ ਚ ਗਏ।
ਹਨਾ।
ਹਾਂ 8 ਮਗਰ ਕੱਟੀ ਕੱਟੀ 8 ਮਗਰ ਕੱਟੀ 8 ਕਿਲੋ ਦੁੱਧ।
ਮਗਰ ਕੱਟਾ, ਮਗਰ ਵੀ ਕੱਟੀ, 8 ਕਿਲੋ ਦੁੱਧ ਤੇ 65,000 ਦੀ।
ਹਾਂ
ਤੇ ਹਾਂ ਹੁਣ ਜਿਹੜਾ ਇਹ 35,000 ਘਟਣਾ ਹਨਾ,
ਹਾਂ ਸਾਨੂੰ ਇਹ ਨਹੀਂ ਨਾ ਸਾਨੂੰ ਸਭ ਪਤਾ ਲੱਗਦਾ।
ਐ ਤਾਂ 70-70 ਵੀ ਲੜਾ ਜਾਂਦੀਆਂ।
ਹਾਂ ਬੜੇ ਦਾ ਆ ਜਾਂਦੀਆਂ ਕਈ ਅੱਖਾਂ ਸੰਧੂ ਸਾਹਿਬ, ਇਹ ਅੱਖਾਂ ਮੀਟ ਜਾਂਦੀਆਂ, ਆਪਾਂ ਤਾਂ ਨਹੀਂ ਕਦੀ ਪਰਵਾਹ ਕੀਤੀ ਕਰਮਾਂ ਵਾਲੀਆਂ ਦੀ ਤੇ।
ਇਹਦਾ ਨਿਸ਼ਾਨੀਆਂ ਦਾ ਪਤਾ ਹੀ
ਹਾਂ, ਇੰਨਾ ਹੀ ਦੇਣਾ ਹੀ।
ਬਿਲਕੁਲ ਯਾਰ, ਇਹਨਾਂ ਨੇ ਦੇਣਾ ਸੋਨੂੰ, ਇਹ ਜੇ ਇੱਕ ਲੈ ਜੇ ਤਾਂ ਦੂਜੀ ਦੇਣ ਵਾਲੀ ਮਗਰ ਮਹਾਰਾਜ ਨੇ ਖਿਲਾਰੀ ਹੋਈ ਆ।
ਹਾਂ ਹਾਂ ਹਾਂ, ਚੋਣ ਵਾਲਾ ਸੰਧੂ ਸਾਹਿਬ 8 ਕਿਲੋ ਦੁੱਧ, ਜੇ ਝੂਠ ਵਾਲਾ ਫਿਰ 10 ਹੀ ਏ।
ਬਾਕੀ ਮੈਂਹ ਦੁੱਧ ਵਾਲੀ ਸੀ ਥੋੜਾ।
ਬਸ ਬਸ ਪਾਣੀ ਆ ਫੜ ਲਈ ਮੈਂ, ਆ ਜਾ।
ਠੀਕ ਆ, ਠੀਕ ਆ, ਠੀਕ। 8 ਕਿਲੋ ਦੁੱਧ,
ਹਾਂ, ਮੁੱਲ ਇਹਦਾ ਆਪਾਂ ਦੱਸਤਾ ਵੀ 65,000 ਰੁਪਇਆ ਲੈਣਾ, ਭਾਵੇਂ ਤਿੰਨਾਂ 'ਚ ਮੰਨ ਕੇ ਕੋਈ ਲੈ ਲੇ।
ਠੀਕ ਆ। ਜਿਹਦੇ ਦਿਲ ਨੂੰ ਚੰਗੀ ਲੱਗੇ ਆ ਕੇ ਚੋਲੇ, 65,000 ਰੁਪਈਆ ਜੇਬ ਚ ਪਾਈ ਜਾਵੇ ਤੇ ਆਪਦੀ ਮੈਂਹ ਲੈ ਜੇ ਚੜਾ ਕੇ।
ਠੀਕ ਹੈ। ਹਾਂ ਠੀਕ, ਹਾਂ, ਦੋ ਟਾਈਮ ਚੋਲੇ, ਤਿੰਨ ਚੋਲੇ, ਕੋਈ ਖੁੱਲੀਆਂ ਛੋਟਾਂ।
ਯਾਰ ਇੰਨਾ ਦੁੱਧ ਇਹਦੇ ਕੋਲੇ ਖੁੱਲਾ ਹੋਊਗਾ 8 ਕਿਲੋ, ਆਪਾਂ ਕਿਹੜਾ 12 13 ਦੱਸਤਾ।
ਹਾਂ, ਆਪਾਂ ਨਾ 12 ਦੱਸਣਾ ਨਾ 9 ਦੱਸਣਾ।
ਓਕੇ।
ਠੀਕ ਹੈ ਜੀ।
ਤੇ ਸੂਈ ਮਹੀਨੇ ਦੀ, ਮਗਰ ਕੱਟੀ, ਝੋਟੀ ਚੰਗੀ ਬਹੁਤ ਸੀ
ਹਾਂ, ਮਗਰ ਕੱਟੀ। ਸੰਧੂ ਸਾਹਿਬ ਚਲੋ ਆਪਾਂ ਬਾਣੀ 60,000 ਦੀ ਤੇ ਉਂਝ ਹੀ ਹੈਗੀ ਕਰਮਾ।
ਹੈਗੀ, ਵਜਨ ਬਹੁਤ ਆ ਕੱਟ ਮੈਂ ਚ ਪੂਰਾ ਵਜਨ
ਹਾਂ, ਤੇ ਪਰ ਇਹ ਦੇਣ ਵਾਲੀ ਨਹੀਂ, ਥਣ ਵੀ ਅੱਧਾ ਚੋ ਕੇ ਜਿੰਨਾ ਵੀਰ ਨੇ ਲੈਣੀ ਚੋ ਕੇ ਲੈਣੀ, ਆਪਣੇ ਤੇ ਕਿਹੜਾ ਉਂਝ ਲੈ ਲੈਣੀ,
ਉਂਝ ਲੈ ਲੈਣੀ। ਤੇ ਬਾਕੀ ਇਹ ਗੱਭਣ ਮੈਂਹ ਗਾਂਹ ਨੂੰ ਪਾਸ ਵੀ ਹੋ ਜਾਣੀ ਆ।
ਪਾਸ ਹੋ ਜਾਣੀ ਪੂਰਾ ਥਣ ਬਰਾਬਰ, ਪਤਾ ਹੀ ਨਹੀਂ ਲੱਗਦਾ।
ਹਾਂ, ਫੇਰ ਅਗਲੀ ਵਾਰੀ ਨੂੰ ਫੇਰ ਅਗਲਾ ਭਾਵੇਂ ਲੱਖ ਦੀ ਸਵਾ ਦੀ ਵੇਚ ਲੇ।
ਇਹ ਤਾਂ ਦੱਸਿਆ ਆਪਾਂ ਨੇ ਕਿਹਾ। ਹਾਂ, ਲੱਖ ਦੀ ਸਵਾ ਦੀ ਵੇਚ ਲੈ।
ਓਕੇ।
ਹਾਂਜੀ
ਇਹ ਸੀਗੇ ਜਾਨਵਰ ਸੱਜਣੋ ਸੋਨੂੰ ਭਰਾ ਕੋਲੇ ਚੋਟੀਆਂ ਨਗਰ ਦੇ। ਕਿਆ ਬਾਤ। ਚੰਗੀਆਂ ਲੱਗੀਆਂ ਗੱਲਾਂ ਬਾਤਾਂ, ਵੀਡੀਓ ਲਾਈਕ ਸ਼ੇਅਰ ਸ਼ੁਰ ਕਰਕੇ ਕਮੈਂਟ ਕਰਕੇ ਜਰੂਰ ਹੌਸਲਾ ਵਧਾਈ ਕਰਿਓ ਭਰਾ ਦੀ ਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਹੋਰ ਵੀ ਟੌਪ ਦੇ ਹੀਰੇ ਲਿਆ ਕੇ ਵਿਖਾਉਂਦਾ ਰਵੇ। ਤਕਰੀਬਨ ਪਸ਼ੂ ਮੇਰਾ ਦੂਜੀ ਕੁ ਵਾਰੀ ਮੇਲ ਹੋਇਆ ਭਰਾ ਨਾਲ ਤੇ 10-12 ਮਈਆਂ ਇਹਨਾਂ ਦੇ ਕੋਲੇ ਹਰ ਵੇਲੇ ਜਿਹੜੀਆਂ ਵਿਕਰੀ ਵਾਲੀਆਂ ਹੁੰਦੀਆਂ। ਕਿਉਂ ਤੁਹਾਨੂੰ ਹੁੰਦੀਆਂ ਹਨਾ,
ਹਾਂਜੀ, ਇੰਨਾ ਮਾਲ ਆਪਣੇ ਕੋਲ ਹੁੰਦਾ ਹੀ ਹੈ, 10 ਤੋਂ 11 ਡੰਗਰ 24 ਘੰਟੇ ਹੁੰਦੇ ਪਰਸੋਂ।
24 ਘੰਟੇ ਹੀ ਇੰਨੀਆਂ ਮਈਆਂ ਵੀਰ ਹਰਾਂ ਕੋਲੇ ਵਿਕਰੀ ਵਾਲੀਆਂ ਹੁੰਦੀਆਂ ਸੱਜਣੋ, ਜਦੋਂ ਮਰਜ਼ੀ ਗੇੜਾ ਮਾਰ ਲਓ।
ਹਾਂ, ਇੰਨੀਆਂ ਹੁੰਦੀਆਂ। ਹਾਂ ਹਾਂਜੀ, ਸਾਰਾ ਮਾਲ ਹੀ ਸਪੈਸ਼ਲ ਹੁੰਦਾ, ਚੋ ਕੇ ਤਸੱਲੀ ਕਰਕੇ ਵੀਰ ਜਾਣ।
ਹਾਂ ਵੀ ਜ਼ਰੂਰੀ ਨਹੀਂ ਵੀਡੀਓ ਹੀ ਪਾਈਏ ਤਾਂ ਫੇਰ ਪਸ਼ੂ ਆ।
ਹਾਂ ਹਾਂ, ਠੀਕ ਹੈ।
ਤਕਰੀਬਨ ਅੱਗੇ ਪਿੱਛੇ ਵੀ ਤੁਸੀਂ ਕੋਈ ਨੇੜੇ ਦਾ ਜਾਂ ਦੂਰ ਦਾ ਭੈਣ ਭਰਾ ਇਹਨਾਂ ਕੋਲੇ ਗੇੜਾ ਮਾਰਦਾ ਤਾਂ ਇਹਨਾਂ ਕੋਲੇ ਇੰਨਾ ਮਾਲ ਹੁੰਦਾ ਹੀ ਆ।
ਹਾਂ
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਆਜੋ ਇੱਕ ਵਾਰੀ ਐਡਰੈਸ ਫੇਰ ਭਰਾ ਤੋਂ ਤੁਹਾਨੂੰ ਮੈਂ ਕਨਫਰਮ ਕਰਾ ਦਿਆਂ ਪ੍ਰੋਪਰ ਜਿਹੜਾ ਇੱਥੋਂ ਦਾ ਵੀਰ ਦਾ ਐਡਰੈਸ ਆ। ਸੋਨੂੰ ਆਪਣਾ ਕਿਹੜਾ ਐਡਰੈਸ ਫੇਰ ਕਰ ਦਈਏ।
ਸੰਧੂ ਸਾਹਿਬ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਨਾਮ ਸੋਨੂੰ, ਜੋਗੇ ਵਾਲੇ ਰੋਡ ਤੋਂ ਆਪਣੇ ਉੱਤੇ ਘਰ ਆਪਣਾ, ਜੋਗੇ ਵਾਲਾ 5 ਕਿਲੋਮੀਟਰ ਆਪਣਾ ਪਿੰਡ।
ਓਕੇ। ਚੋਟੀਆਂ ਪਿੰਡ ਰਹਿ ਗਿਆ ਪਰੇ ਤੇ ਆਪਣਾ ਰੋਡ ਤੇ ਉੱਤੇ ਹੀ ਨਗਰ ਆ ਹਨਾ, ਰੋਡ ਦੇ ਉੱਤੇ ਆਪਣਾ ਘਰ ਆ।
ਆ ਰੋਡ ਤੇ ਘਰ, ਹਾਂ ਹਾਂ, ਧਰਮਕੋਟ ਰੋਡ ਤੇ। ਹਾਂ, ਵੀਰ ਬਾਹਲੇ ਆਪਾਂ ਨੂੰ ਜਾਣਦੇ ਹੀ ਪੁਰਾਣੇ।
ਬਸ ਤਕਰੀਬਨ ਸਾਰੇ ਜਾਣਦੇ ਆ ਸੱਜਣੋ।
ਠੀਕ ਹੈ ਜੀ। ਹਾਂ ਹਾਂ, ਤਕਰੀਬਨ ਜਾਣਦੇ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।